ਆ ਰਹੇ ਹੋ ਸਾਥੀਓ ਕਾਰਵਾਈਆਂ ਬੰਦਿਆਂ ਤੇ ਹੁੰਦੀਆਂ ਨੇ ਮੁਰਦਿਆਂ ਤੇ ਨਹੀਂ ਹੁੰਦੀਆਂ ਜੇ ਸਾਡੇ ਵਿੱਚ ਤਮ ਤਾਂ ਸਾਸੀ ਕਾਰਵਾਈਆਂ ਵੀ ਚੜਦਾਂਗੇ ਆਹ ਸੋਲੋ ਪੁਲਸ ਵਾਲਿਓ ਜਿਹੜੀ ਕਾਰਵਾਈ ਕਰਨੀ ਐ ਅੱਜ ਕਰਕੇ ਜਾਇਓ ਕਰਕੇ ਜਾਇਓ ਬਿਨਾ ਕਾਰਵਾਈ ਤੋਂ ਨਾ ਜਾਇਓ ਜੰਮ ਫਕੀਰ ਮਰਦਾਬਾ ਜੰਮ ਫਕੀਰ ਮਰਦਾਬਾ ਵਿੱਚ ਚਨਾਰਤ ਕਲਾ ਰੋਡ ਕੀ ਰੋਡ ਤੇ ਇਲਾਕਾ ਵਾਸੀਆ ਵੱਲੋਂ ਧਰਨਾ ਲਗਾਇਆ ਗਿਆ ਤੇ ਸਰਕਾਰ ਖਿਲਾਫ ਨਾਰੇਬਾਜ਼ੀ ਕੀਤੀ ਗਈ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਕਿਹਾ ਕਿ ਸਰਕਾਰੀ ਸਬਾ ਦੀ ਚੋਣ ਸਿਆਸੀ ਦਬਾਅ ਹੇਠਾਂ ਇੱਕ ਨਿੱਜੀ ਸ਼ੈਲਰ ਵਿੱਚ ਚੁਪ ਚੁਪੀ ਤੇ ਗੈਰ ਕਾਨੂੰਨੀ ਢੰਗ ਨਾਲ ਕਰਵਾਈ ਗਈ ਸੀ ਉਨਾ ਪ੍ਰਸ਼ਾਸਨ ਤੇ ਕਥਿਤ ਤੌਰ ਤੇ ਦੋਸ਼ ਲਗਾਇਆ ਕਿ ਇੱਕ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਦਰਨਾ ਲਾਉਣ ਵਾਲਿਆਂ ਨੂੰ ਡਰਾਇਆ ਗਿਆ ਕਿ ਜੇਕਰ ਦਰਨਾ ਲਗਾਇਆ ਗਿਆ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਪਰੰਤੂ ਦਰਨਾ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਸਪੀਕਰ ਵੀ ਖੋਹਿਆ ਗਿਆ ਦਰਨੇ ਚ ਸਪੀਕਰ ਲਾਉਣ ਨੂੰ ਲੈ ਕੇ ਡੀਐਸਪੀ ਤੇ ਕਾਂਗਰਸ ਦੇ ਸਾਬਕਾ ਵਿਧਾਇਕ ਚ ਖਹਿੜਬੜੀ ਹੋ ਗਈ ਮੌਕੇ ਤੇ ਮਾਹੌਲ ਪੂਰਾ ਪੱਕ ਗਿਆ ਦੇਖੋ ਮੌਕੇ ਦੀ ਵੀਡੀਓ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ ਫਤੇ ਦੀ ਧੰਨ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਜੋ ਕੋਆਪਰੇਟਿਵ ਸੁਸਾਇਟੀ ਚਨਾਥਲ ਕਲਾ ਜਿਹਦੇ ਵਿੱਚ ਦੋ ਪਿੰਡਾਂ ਦੀ ਇਹ ਸਾਂਝੀ ਸੁਸਾਇਟੀ ਹੈ ਚਨਾਥਲ ਕਲਾ ਤੇ ਰੁੜਕੀ ਦੀ ਉਹਦੀ ਚੋਣ ਜੋ ਗੈਰ ਕਾਨੂੰਨੀ ਢੰਗ ਨਾਲ ਕੀਤੀ ਗਈ ਹੈ ਪਿਛਲੇ ਦਿਨਾਂ ਚ ਉਹਦੇ ਸਬੰਧ ਦੇ ਵਿੱਚ ਅੱਜ ਆਪਾਂ ਇੱਥੇ ਉਸ ਰੋਸ ਦੇ ਖਿਲਾਫ 71 ਹੋਏ ਆਂ ਤਰਨਾ ਦਿੱਤਾ ਔਰ ਕੋਈ ਸ਼ੌਕ ਨਹੀਂ ਸੀਗਾ ਕਿਸੇ ਨੂੰ ਇੱਥੇ ਪੁਲਸਾਰੇ ਅਧਿਕਾਰੀ ਆ ਕੇ ਮੈਨੂੰ ਪਤਾ ਲੱਗਾ ਤੁਹਾਨੂੰ ਕਹਿੰਦੇ ਸੀ ਕਿ ਭਾਈ ਉੱਠ ਜੋ ਦੇ ਉਹ ਸੁਣਦੇ ਆ ਮੈਂ ਉਹਨਾਂ ਨੂੰ ਦਖਲਾ ਚਾਹੁੰਦਾ ਵੀ ਜੇ ਪ੍ਰਸ਼ਾਸਨ ਤੁਹਾਨੂੰ ਭਾਈ ਤੁਸੀਂ ਵੀ ਤੁਹਾਨੂੰ ਕਹਿੰਦੇ ਹੋ ਜੇ ਪ੍ਰਸ਼ਾਸਨ ਸਮੇਂ ਦੇ ਮਤਲਬ ਨਾਲ ਲੋਕਾਂ ਦੀ ਦਿੱਤੀ ਹੋਈ ਅਪੀਲ ਨੂੰ ਮੰਨ ਲੈਂਦਾ ਤਾਂ ਭਾਈ ਆਪਾਂ ਨੂੰ ਤਰਨਾ ਮਾਰਨ ਦੀ ਜ਼ਰੂਰਤ ਸੀਗੀ ਨਹੀਂ ਨਹੀਂ ਤੁਸੀਂ ਸਾਰਿਆਂ ਨੇ ਜਦੋਂ ਇਹ ਚੋਣ ਹੋਈ ਉਦੋਂ ਇਕੱਠੇ ਹੋ ਕੇ ਕਿਹਾ ਜਨਾਥਨ ਕਲਾ ਮੀਟਿੰਗ ਕਰਕੇ ਕਿਹਾ ਕਿ ਇਹ ਜ਼ੋਨ ਗੈਰ ਕਾਨੂੰਨੀ ਟੰਗ ਨਾਲ ਹੋਈ ਹੈ ਕਿਸੇ ਨੂੰ ਜੋ ਇਹਦਾ ਇਹਦੀ ਪ੍ਰਕਿਰਿਆ ਸੀ ਜ਼ੋਨ ਕਰਾਉਣ ਦੀ ਉਹ ਪੂਰੀ ਨਹੀਂ ਕੀਤੀ ਗਈ ਕਿਉਂਕਿ ਅੰਦਰ ਹੀ ਮਤਾ ਪਾਇਆ ਗਿਆ ਜ਼ੋਨ ਦੀ ਡੇਟ ਰੱਖੀ ਗਈ ਜਿਦੇ ਜਿਹੜੀ ਕਿ ਅਖਬਾਰ 'ਚ ਨਿਕਲਨੀ ਚਾਹੀਦੀ ਸੀ ਜਿਹਦੇ ਪਰਚੇ ਪਿੰਡ ਦੇ ਵਿੱਚ ਲੱਗਨੇ ਚਾਹੀਦੇ ਸੀ ਜਾਣਕਾਰੀ ਇਹ ਜਿਹਦੀ ਅਨਾਉਂਸਮੈਂਟ ਪਿੰਡਾਂ 'ਚ ਹੋਣੀ ਚਾਹੀਦੀ ਸੀ ਜਿਹਦੀ ਅਨਾਉਂਸਮੈਂਟ ਗੁਰਦੁਆਰਾ ਸਾਹਿਬ ਤੋਂ ਹੋਣੀ ਚਾਹੀਦੀ ਸੀ ਦੱਸੋ ਭਾਈ ਤੁਹਾਡਾ ਕੋਈ ਇਹੋ ਜਿਹਾ ਕੰਮ ਕੀਤਾ ਇਹਨਾਂ ਨੇ ਕੋਈ ਇਹਨਾਂ ਨੇ ਅਨਾਉਂਸਮੈਂਟ ਕਰਾਈ ਚੋੜ ਦੀ ਹੋ ਵੀ ਚੋੜ ਦੀ ਫੈਸਲਤ ਹੋਈ ਹੈ ਔਰ ਕੋਈ ਇਹਨਾਂ ਨੇ ਗੁਰਦੋਰਾ ਸਾਹਿਬ ਤੋਂ ਅਨਾਊਂਸਮੈਂਟ ਕਰਾਈ ਹੋਵੇ ਨਹੀਂ ਜੀ ਨਹੀਂ ਕੋਈ ਕਿਤੇ ਪਰਚਾ ਲਾਇਆ ਹੋਵੇ ਸੁਸਾਇਟੀ ਦੇ ਬਾਹਰ ਵੀ ਪਰਚਾ ਨਹੀਂ ਲਾਇਆ ਵੀ ਚੋਣ ਫਰਾਂ ਦੇ ਦਿਨ ਔਰ ਜਿਵੇਂ ਕਹਿ ਰਿਹਾ ਮੇਰਾ ਵੀਰ ਕਿ ਚੋਣ ਵੀ ਖੈਲ ਅਲਾਨਟਮੈਂਟ ਕੇ ਕਰ ਲਈ ਗਈ ਕਿਸੇ ਨੂੰ ਕਾਗਜ਼ ਵੀ ਪੜਨ ਦਾ ਮੌਕਾ ਨਹੀਂ ਦਿੱਤਾ ਪਹਿਲਾਂ ਕਹਿੰਦੇ ਚਲੋ ਕਾਗਜ਼ ਕੱਟੇ ਜਾਣਗੇ ਉਹ ਤਾਂ ਗੱਲ ਵੱਖਰੀ ਐ ਕਿ ਕਿਸੇ ਦੇ ਕਾਗਜ਼ ਪੂਰੇ ਨਾ ਹੋਣ ਕੱਟੇ ਜਾਣ ਪਰ ਤੁਸੀਂ ਕਿਸੇ ਨੂੰ ਕਾਗਜ਼ ਪੜਨ ਦਾ ਮੌਕਾ ਹੀ ਨਾ ਦੋ ਔਰ ਜਿਵੇਂ ਦਾਸ ਰਹੇ ਨੇ ਰੁੜਕੇ ਵਾਲੇ ਮੈਂਬਰ ਇਹੋ ਜਿਹੇ ਚੋਣੇ ਜਿਨ੍ਹਾਂ ਕੋਲੇ ਜ਼ਮੀਨ ਹੀ ਨਹੀਂ ਐਸਪੀ ਬਾਈਚਾਰੇ ਦਾ ਮੈਂਬਰ ਹੀ ਨਹੀਂ ਜੁੜਿਆ ਔਰ ਇਹ ਜਿਹੜਾ ਟੱਕਾ ਕੀਤਾ ਆ ਉਹਦੇ ਖਿਲਾਫ ਲੋਕਾਂ ਨੇ ਪਹਿਲਾਂ ਆਪਨਾ ਇਕੱਠਾ ਹੋ ਕੇ ਮੀਟਿੰਗ ਕੀਤੀ ਉਸ ਤੋਂ ਬਾਅਦ ਜਾ ਕੇ ਇਕੱਠੇ ਹੋ ਕੇ ਈਆਰ ਨੂੰ ਉਹਦਾ ਪਟੀਸ਼ਨ ਦੇ ਕੇ ਆਏ ਕਹੇ ਚੈਰ ਕਾਨੂੰਨੀ ਚੋਣ ਹੈ ਔਰ ਇਹ ਸਚੋਣ ਤੇ ਰੱਦ ਕੀਤਾ ਜਾਵੇ ਜੋ ਨੂੰ ਡਿਫਟੀ ਕਮਿਸ਼ਨਰ ਨੂੰ ਮਿਲ ਕੇ ਆਏ ਉਸ ਤੋਂ ਬਾਅਦ ਫੇਰ ਮਿਲੇ ਅਖਬਾਰਾਂ ਚ ਖਬਰਾਂ ਲੱਗੀਆਂ ਫੇਰ ਉੜਕੀ ਵਿਖੇ ਮੀਟਿੰਗ ਹੋਈ ਫੇਰ ਖਬਰਾਂ ਲੱਗੀਆਂ ਪਰ ਪ੍ਰਸ਼ਾਸਨ ਨੇ ਲੋਕਾਂ ਦੀ ਗੱਲ ਤੇ ਗੌਰ ਨਹੀਂ ਦਿੱਤੀ ਔਰ ਦੌਰ ਤਾਂ ਕੀ ਦੇਣੀ ਸੀ ਇਹ ਦਬਕੇ ਮਾਰਨੇ ਸ਼ੁਰੂ ਕਰ ਦਿੱਤੇ ਕਹੇ ਜੀ ਤੁਸੀਂ ਕਿਤੇ ਉੱਥੇ ਜਾਇਓ ਨਾ ਤੁਹਾਡੇ ਤੇ ਕਾਰਵਾਈ ਹੋ ਜੂਗੀ ਤੁਸੀਂ ਧਰਨਾ ਨਾ ਮਾਰਿਓ ਸਾਥੀਓ ਕਾਰਵਾਈਆਂ ਬੰਦਿਆਂ ਤੇ ਹੁੰਦੀਆਂ ਨੇ ਮੁਰਦਿਆਂ ਤੇ ਨਹੀਂ ਹੁੰਦੀਆਂ ਜੇ ਸਾਡੇ ਵਿੱਚ ਦਮ ਹੈ ਤਾਂ ਸਾ ਅਸੀਂ ਕਾਰਵਾਈਆਂ ਵੀ ਚੱਲਵਾਗੇ ਆ ਸੋਲੋ ਪੁਲਸਾਂ ਲੋ ਜਿਹੜੀ ਕਾਰਵਾਈ ਕਰਨੀ ਆ ਅੱਜ ਕਰਕੇ ਜਾਓ करियो बिना कारवाई तो नओ पंजाब ਉਹ ਮੈਂ ਇੱਕ ਗੱਲ ਕਹਿ ਰਿਹਾ ਕਿ ਇਹ ਦਬਕਾ ਜਾਂ ਇਹ ਸਾਰਾ ਕੁਝ ਕਿੱਥੇ ਹੋਰ ਨੂੰ ਕਿਉਂ ਜਾ ਕੇ ਅਜੇ ਵੀ ਅਸੀਂ ਲੋਕਾਂ ਦਾ ਸੋਚਦੇ ਆਂ ਲੋਕਾਂ ਦਾ ਸਾਨੂੰ ਪਤਾ ਜਿੱਥੇ ਅਸੀਂ ਕਰਨਾ ਮਾਰਿਆ ਲੋਕਾਂ ਨੂੰ ਤਕਲੀਫ ਨਹੀਂ ਹੋ ਰਹੀ ਪਰ ਸਾਨੂੰ ਮਜਬੂਰ ਨਾ ਕਰਿਓ ਉਹ ਸੜਕਾਂ ਰੋਕ ਕੇ ਲਈ ਕੇ ਮੁੜ ਕੇ ਫੇਰ ਕੇ ਹੋ ਕੇ ਆ ਕੇ ਕਿਸਾਨ ਸੜਕਾਂ ਤੇ ਬਹਿ ਜਾਂਦੇ ਨੇ ਲੋਕਾਂ ਦਾ ਰਸਤਾ ਰੋਕਦੇ ਆ ਪਰ ਪ੍ਰਸ਼ਾਸਨ ਨੀਂਦ ਚੋਂ ਜਾ ਕੇ ਔਰ ਧੱਕੇ ਮਾਰਨੇ ਬੰਦ ਕਰੋ ਤੁਸੀਂ ਸਾਡੇ ਹੀ ਘਰਾਂ ਦੇ ਮੁੰਡਿਓ ਕਹੋ ਜਾ ਕੇ ਉਹ ਜਿੱਥੇ ਤੁਸੀਂ ਕਾਰਵਾਈ ਕਰਨੀ ਏ ਉੱਥੇ ਕੀਤੀ ਨਹੀਂ ਅਕਾ ਪਰ ਤੇ ਇੱਕ ਗਾਲਤ ਮੁੰਡੇ ਦੇ 51 ਕਰਤੀ ਕਿਉਂਕਿ ਲਖਬੀਰ ਰਾਏ ਦਾ ਪੀਏ ਜਿਹੜਾ ਸੀਗਾ ਉਹ ਮਟੋਰ ਵਾਲਾ ਉਹ ਸਾਫ ਕੇ ਤੱਕ ਟੈਲੀਫੋਨ ਤੇ 10000 ਰੁਪਇਆ ਮੈਨੂੰ ਕਾ ਐਮਐਲ ਨੂੰ ਪਤਾ ਸਾਰਿਆਂ ਨੇ ਸੁਣੀਆ ਉਹਦੇ ਤੇ ਕਾਰਵਾਈ ਨਹੀਂ ਹੋਈ ਤੁਹਾਡੇ ਤੋਂ ਜਿਹੜਾ ਐਮਐਲ ਦਾ ਪੀਏ 10000 ਰੁਪਇਆ ਮੰਗਦਾ ਲੋਕਾਂ ਤੋਂ ਰਿਸ਼ਵਤ ਦਾ ਉਹ ਤੁਹਾਡੇ ਤੋਂ ਕਾਰਵਾਈ ਨਹੀਂ ਹੋਈ ਆ ਕਨਕ ਉਹ ਕਨਕ ਫੈਦਪੁਰੇ ਦੇ ਵਿੱਚ ਪੰਚ ਜਿਹੜਾ ਆ ਕਲਤ ਪਾਈਚਾਰੇ ਦਾ ਉਹਨੂੰ ਕਟਿਆ ਹਸਪਤਾਲ ਦਾਖਲ ਪਿਆ ਰਾਤ ਦੀ ਐਫ ਆਈ ਆਰ ਨਹੀਂ ਹੋਈ ਤੁਹਾਡੇ ਤੋਂ ਉਹੋਛ ਪਿਆ ਆ ਘਰੇ ਨੇ ਫੈਦਪੁਰੇ ਵਾਲੇ ਉਹ ਤੁਹਾਡੇ ਤੋਂ ਕਾਰਵਾਈਆਂ ਨਹੀਂ ਹੁੰਦੀਆਂ ਆਰਾ ਕੁੱਟੀ ਤਰਖਾਨ ਮਾਜਰੇ ਸ਼ਰਮ ਪੁਲਿਸ ਨੇ ਛੋਟੇ ਤੋਂ ਕਾਰਵਾਈਆਂ ਨਹੀਂ ਹੋਈਆਂ ਛੋਟੇ ਤੋਂ ਕਾਰਵਾਈਆਂ ਨਹੀਂ ਹੋਈਆਂ ਬਟਾਲੀ ਮਾਈਕੀ ਸ਼ਰਮ ਇੱਕ ਪਾਰਟੀ ਨੇ ੱੱਕਾ ਕਰਕੇ ਗੁਰਦੁਆਰੇ ਚ ਬੰਦੇ ਕੁੱਟੇ ਤੁਹਾਡੇ ਤੋਂ ਕਾਰਵਾਈ ਨਹੀਂ ਹੋਈ ਇੱਕ ਬੰਦੇ ਦੇ ਉੱਤੇ ਸਾਡੇ ਉੱਤੇ 55 ਕਰਤੀ ਸਾਡੇ ਤੇ ਜਿੰਨੀਆਂ ਮਰਜ਼ੀ ਤੁਸੀਂ 57 ਗਾਹੋਰ ਪਰਚੇ ਪੌਣੇ ਨੇ ਪਾ ਲੋ ਫਾਇਦਾ ਵੀ ਕਿਹਾ ਸੀ ਐਮਐਲਐ ਲਖਬੀਰ ਸਿੰਘ ਰਾਏ ਜਿੰਨਾ ਤੇਰੇ ਤੋਂ ਚੋਰ ਲੱਗਦਾ ਲਾਲ ਇੱਕ ਇੱਕ ਚੀਜ਼ ਦਾ ਬਦਲਾ ਲਿਆ ਜਾਊਗਾ ਟਕਾ ਕੇ ਲਿਆ ਜਾਊਗਾ ਇਹ ਮੈਂ ਤੁਹਾਨੂੰ ਦੱਸ ਦਿੰਦਾ ਬਿਲਕੁਲ ਜੀ ਜਿੰਦਾਬਾਦ ਹੁਜਾਰ ਖੁਸ਼ੀ ਸਿੰਘ ਨਾਗਰਾ ਜਿੰਦਾਬਾਦ ਤੁਸੀਂ ਆਹ ਆਮ ਲੋਕਾਂ ਤੇ ਕਾਰਵਾਈਆਂ ਕਾਂਗਰਸੀਆਂ ਤੇ ਕਾਰਵਾਈਆਂ ਸਾਰੇ ਆਮ ਡੁੱਟਣ ਦਾ ਕੰਮ ਉਹ ਕੱਲ ਉਹ ਸੰਨਾ ਪੁਲਸ ਵਾਲਿਆ ਕੱਲ ਤਸਵੀਰ ਦੇ ਵਿੱਚ ਤਸਵੀਰਦਾਰ ਦਾ ਜਨਾਲ ਫੜ ਲਿਆ ਪੁਲਸ ਨੇ छरे आप दलाल फा लिया भाई पुलिस ने दलाल फा लिया पुलिस ने और बादल एह तो दे दलाल नहेहगढ़ साहब दलाल फड़िया पुलिस ने विजिलस ने छा गया मुड़के क्योंकि एम एल ए का प्रेशर पै गया ਉਹ ਦਲਾਲ ਤੇ ਬੈਠ ਕੇ ਰਹਾ ਮੈਂ ਇਹ ਕਰਕੇ ਕਾਰਵਾਈਆਂ ਕਰੋ ਸ਼ਰਿਆਮ ਲੁੱਟ ਕੇ ਲੈ ਗਿਆ ਵੀਡੀਓ ਸਰੰਦਰਾ ਇੱਕ ਮਿੰਟ ਰੁਕ ਜਾ ਯਾਰ ਸ਼ਰਿਆਮ ਵੀਡੀਓ ਸਰੰਦਰਾ ਇੱਧਰ ਹੋ ਜਾ ਕੋਈ ਵੀਡੀਓ ਸਰੰਦਰਾ ਸ਼ਰਿਆਮ ਲੁੱਟ ਕੇ ਲੈ ਗਿਆ ਉਹਨੇ 3 ਸਾਲ ਬੱਚੇ ਤੁਹਾਨੂੰ ਨੋਟਕੇ ਲੈ ਗਿਆ ਲੋਕਾਂ ਨੇ ਰੋਲਾ ਪਾਇਆ ਸੁਣਿਆ ਨਹੀਂ ਆਏ ਗਏ ਆਪਣੇ ਮੁਲਾਜ਼ਮਾਂ ਨੇ ਰੋਲਾ ਪਾਇਆ ਧਰਨਾ ਮਾਰਤਾ ਛੱਕੀਆਰੇ ਨਰੇਕਾਰਾਂ ਨੇ ਜੀਣਾਂ ਨੇ ਔਰ ਜਦੋਂ ਪ੍ਰੈਸਰ ਤੇ ਆ ਉਹਨੂੰ ਸਸਪੈਂਡ ਕਰਤਾ ਆ ਤੁੰਗੋਦੋਕ ਕੀ ਕੀਤਾ ਕਾਉਂਟ ਹੈ ਠੀਕ ਹੈ ਜਿਹਨੂੰ ਵੀਡੀਓ ਲਾਇਆ ਸੀ ਉਹਨੇ ਕੀ ਕੀਤਾ ਸਸਪੈਂਡ ਕਰਤਾ ਵੀਡੀਓ ਨੂੰ ਤੇ ਐਮਐਲਏ ਨੇ ਕੀ ਕੀਤਾ ਉਹ ਸਕਾਉਂਟ ਨੂੰ ਦੁਬਾਰਾ ਫੇਰ ਵੀਡੀਓ ਬਲਾਕ ਸਰੰਦ ਦਾ ਕੰਟੈਂਟ ਪਾ ਲਿਆ ਸਸਪੈਂਡ ਹੁੰਦਾ ਕਿ ਉਹਦੇ ਤੇ ਇਲਜ਼ਾਮ ਲਾਉਂਦੇ ਨੇ ਲੋਕਾ ਹੀ ਲੋਕੀ ਨਹੀਂ ਉਦੇ ਮਲਾਜਮ ਸੈਕਟਰੀ ਦੇ ਹੀ ਮਰੇ ਕਾਲੇ ਕਿ ਇਹ ਸਾਡੇ ਤੋਂ ਪੈਸੇ ਮੰਗਦਾ ਆ ਜੇ ਪੈਸੇ ਨਾ ਮੈਨੂੰ ਉਹਨੂੰ ਸਸਪੈਂਡ ਕਰ ਦਈਏ ਸਰਕਾਰ ਔਰ ਸਾਡਾ ਐਮਐਲਏ ਉਹਨੂੰ ਇੱਥੇ ਫੇਰ ਸਰਹੰਦ ਦੇ ਵਿੱਚ ਅਕਾਊਂਟੈਂਟ ਲਾ ਦਿੰਦਾ ਹੈ ਇਹ ਇਹ ਹਾਰ ਹੈ ਔਰ ਕਿਸ ਤਰੀਕੇ ਦੇ ਨਾਲ ਧੱਕੇਸ਼ਾਈ ਹੋ ਰਹੀ ਹੈ ਸਰਪੰਚਾਂ ਨੂੰ ਡਰਾਇਆ ਜਾ ਰਿਹਾ ਹੈ ਇਹ ਧੱਕਾ ਜਿਹੜਾ ਆ ਇਹ ਚੱਲੇ ਨਹੀਂ ਤਰਾਂਗੇ ਅੱਜ ਤੁਹਾਨੂੰ ਦੱਸਣਾ ਚਾਹਨਾ ਨਰੇਕਾ ਦੇ ਵਰਕਰ ਪਿੰਡਾਂ ਦੇ ਵਿੱਚ ਨਰੇਕਾ ਦੇ ਵਰਕਰ ਪਿੰਡਾਂ ਦੇ ਵਿੱਚ ਪੂਰੀ ਤੱਕੇ ਛਾਹੀ ਦਾ ਸ਼ਿਕਾਰ ਹੋ ਰਿਹਾ ਹੈ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਉਹਨਾਂ ਬਰਕਰਾਂ ਨੂੰ ਜਿਹੜੇ ਬਰਕਰ ਪਹਿਲਾਂ 100-100 ਦਿਨ ਦਾ ਕੰਮ ਲੈਂਦੇ ਸੀ ਸਾਲ 'ਚ ਅੱਜ 10-10 ਦਿਨ ਦਾ ਕੰਮ ਨਹੀਂ ਮਿਲ ਰਿਹਾ ਔਰ ਉਹਨਾਂ ਬਰਕਰਾਂ ਨੂੰ ਉਹਨਾਂ ਬਰਕਰਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਦੂਜੀ ਪਾਰਟੀ ਦੇ ਹੋ ਕਦੀ ਇਹ ਤਾਂ ਨਹੀਂ ਸੀ ਹੋਇਆ ਬਾਲਪੁਰ ਦੀ ਤੱਕਾ ਹੋ ਰਿਹਾ ਹੈ ਨਵੀਂਪੁਰ ਦੀ ਤੱਕਾ ਹੋ ਰਿਹਾ ਹੈ ਜਖਵਾਲੀ ਤੱਕਾ ਹੋ ਰਿਹਾ ਹੈ ਅਤਾਪੁਰ ਤੱਕਾ ਹੋ ਰਿਹਾ ਹੈ ਖਾਨਪੁਰ ਤੱਕਾ ਹੋ ਰਿਹਾ ਹੈ ਕਿੰਨੇ ਪਿੰਡਾਂ ਦੇ ਨਾਲ ਇਹ ਆਜਨ ਰੇਕਾਰ ਵਰਕਰ ਇਹ ਫੇਰ ਕਹਿੰਦਾ ਤਹਿਸੀਲਦਾਰ ਸਾਹਿਬ ਤੁਸੀਂ ਆ ਖੜੇ ਐ ਐਸਐਚਓ ਸੁਣੋ ਤੁਸੀਂ ਫੇਰ ਕਹਿਣਾ ਕਹ ਨਰੇਕਾ ਬੜਕਾ ਨੇ ਪਟਿਆਲਾ ਰੋਡ ਜਾਮ ਕਰਤੀ ਐ ਤੁਹਾਨੂੰ ਦੱਸ ਦੇਣਾ ਅੱਜ ਕਹ ਪ੍ਰਸ਼ਾਸਨ ਨੂੰ ਸਮਝਾ ਲਓ ਐਮਐਲਏ ਨੂੰ ਸਮਝਾ ਲਓ ਸਾਨੂੰ ਛੌਕ ਨਹੀਂ ਤਰਲੇ ਮਾਰਨ ਦਾ ਜੇ ਤੁਹਾਡੇ ਦਿਮਾਗ 'ਚ ਭਲੇਖਾ ਹੋਵੇ ਕਿ ਕਿਸੇ ਕਾਰਵਾਈਆਂ ਤੋਂ ਅਸੀਂ ਡਰ ਜਾਗੇ ਕਾਰਵਾਈਆਂ ਜਿਹੜੀਆਂ ਕਰਨੀਆਂ ਨੇ ਕਰ ਲਓ ਤੁਸੀਂ ਸਾਨੂੰ ਡਾਂਗਾ ਮਾਰਨੀ ਆਣਾ ਆਜੋ ਮਾਰ ਦਿਓ ਤੁਸੀਂ ਸਾਨੂੰ ਜੇਲ੍ਹ ਚ ਰੱਖਣਾ ਆਜੋ ਡੱਕ ਲਓ ਤੁਸੀਂ ਸਾਡੇ ਤੇ ਝੂਠੇ ਪਰਚੇ ਪਾਉਣੇ ਨੇ ਪਾ ਲਓ ਪਰ ਲੋਕਾਂ ਨਾਲ ਹੋਣ ਵਾਲਾ ਧੱਕਾ ਵੇ ਸਾਫ਼ ਇੱਕ ਗੱਲ ਕਹਿਣਾ ਜਦੋਂ ਵੀ ਲੋਕ ਅਸਲੀ ਲੋਕਾਂ ਦੇ ਨਮਾਇਦੇ ਆ ਸੋਨੋ ਲੋਕੋ ਕਦੋਂ ਤੁਸੀਂ ਖਤੋਗੇ ਸਤੋ ਮੂਰੇ ਕੁਲਜੀਤ ਸਿੰਘ ਨਾਗਰਾ ਤੁਹਾਡੇ ਅੱਗੇ ਛਾਤੀ ਖੋ ਕੇ ਪ੍ਰਧਾਨ ਦਾ ਲੁੱਟੋ ਵਾਏ ਖੇਤਰਾਂ ਦਾ ਬਲੇਕਾ ਮੀਗਾ ਅਰੇ ਬਲੇਕਾ ਇੱਕ ਕਾਇਮ ਦਿੱਤਾ ਸੀ ਤੁਹਾਨੂੰ 2 ਸਾਲ ਦਾ ਸਰਕਾਰ ਨੂੰ ਕੇ ਸਰਕਾਰ ਸੁਣੀ ਗਈ ਹੈ ਲੋਕਾਂ ਦੀ ਸਰਕਾਰ ਚੰਗੇ ਕੰਮ ਕਰੇ ਸਰਕਾਰ ਲੋਕਾਂ ਦੇ ਲੋਕਾਂ ਦੀ ਮਦਦ ਕਰੇ ਸਰਕਾਰ ਲੋਕਾਂ ਦਾ ਕਰਦੀ ਰੱਖਿਆ ਕਰੇ ਸਰਕਾਰ ਸੰਵਧਾਨ ਦੀ ਰੱਖਿਆ ਕਰੇ ਪਰ ਤੁਸੀਂ ਕੀ ਕੀਤਾ ਇੱਕ ਦਵਾ ਦੋ ਸੱਦਾ ਬਹਿ ਮੈਂ ਕੰਮ ਕਰਾ ਦੋ ਉਹਨੂੰ ਕਾ ਮੈਂ ਦੇ ਕੇ ਪੇਸ਼ ਉਹਨੂੰ ਕਾ ਮੈਂ ਕਿ ਬਾਬਾ ਖੜਾ ਮਾਈਕ ਦੇ ਦਿਓ ਦਿੱਤੀ ਸਾਹਿਬ ਛੇੜੀ ਪਰਮਿਸ਼ਨ ਨਹੀਂ ਹੈ ਦੀ ਕਿੱਥੇ ਹੁੰਦੀ ਹੈ ਪਰਮਿਸ਼ਨ ਫਿਕਰ ਦੀ ਪਰਮਿਸ਼ਨ ਕਿੱਥੇ ਹੁੰਦੀ ਹੈ ਦੱਸੋ ਕਿੱਥੇ ਫਿਕਰ ਦੀ ਪਰਮਿਸ਼ਨ ਹੁੰਦੀ ਹੈ ਮਜਬੂਰ ਨਾ ਕਰੋ ਨਹੀਂ ਮਜਬੂਰ ਆਲੀ ਕਰੀ ਕਰੇ ਤੂੰ ਚੱਕਾ ਕਰਦੇ ਹੋ ਨਹੀਂ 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 ਤੁਸੀਂ ਟੱਕਾ ਕਰ ਰਹੇ ਹੋ ਡਿੰਪੀ ਸਾਹਿਬ ਇਹ ਕਰਨ ਤੁਹਾਡੇ ਨਾਲ ਆ ਨਹੀਂ ਅਗਰ ਵਾਲੀ ਸਾਡੇ ਨਾਲ ਮਜਬੂਰ ਨਾਲ ਨਹੀਂ ਮਜਬੂਰੀ ਸਪੀਕਰ ਵਾਲੀ ਕੀ ਹੈ ਪਲੀਜ਼ ਮਜਬੂਰ ਨਾ ਕਿਉਂ ਸਪੀਕਰ ਦੀ ਕਿੱਥੇ ਹੁੰਦੀ ਹੈ ਆਜ਼ਾਦੀ ਨਹੀਂ ਹੈ ਨਹੀਂ ਕਿੱਥੇ ਆਜ਼ਾਦੀ ਆਜ਼ਾਦੀ ਲੈ ਲਓ ਜੀ ਮੈਂ ਦੇ ਦੂੰਗਾ ਕਿੱਥੇ ਆਜ਼ਾਦੀ ਹੁੰਦੀ ਹੈ ਸਪੀਕਰ ਦੀ ਹੁੰਦੀ ਹੈ ਜੀ ਸੱਟ ਤੋਂ ਪਰਮਿਸ਼ਨ ਲੈਂਦੇ ਆ ਜੀ ਜਿੱਥੇ ਸਪੀਕਰ ਹੁੰਦੀ ਹੈ ਹੁੰਦੀ ਹੈ ਜੀ ਇਹ ਤੁਸੀਂ ਟੱਕਾ ਕਰ ਰਹੇ ਹੋ ਡਿੰਪੀ ਸਾਹਿਬ ਡਿੰਪੀ ਸਾਹਿਬ ਤੁਸੀਂ ਟੱਕਾ ਕਰ ਰਹੇ ਹੋ ਪਲੀਜ਼ ਮੇਰੀ ਨਹੀਂ ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੋ ਦੇਖੋ ਮੇਰੀ ਗੱਲ ਸੁਣੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜਿੰਨਾ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ ਪੰਜ ਬੰਦੇ ਚੱਲੋ ਤੁਹਾਨੂੰ ਮਿਲਾ ਦਿੰਦੇ ਆ ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ ਕਿਹੜੇ ਰੋਡ ਦੇ ਬੰਦੇ ਨੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਯਾਰ ਖੜੇ ਹੋ ਜਿੰਨਾ ਤੁਸੀਂ ਰਾਹ ਰੋਕੀ ਖੜੇ ਹੋ ਪਲੀਜ਼ ਜਿੰਨਾ ਦਾ ਰਾਹ ਰੋਕੀ ਖੜੇ ਬੇਨਤੀ ਆ ਜਿਹੜੇ ਲੰਘਦੇ ਨੇ ਉਰੋਂ ਜਿੱਥੇ ਤੰਗਾਂ ਨਾਲ ਇਹਨਾਂ ਲੋਕਾਂ ਨਾਲ ਤਛਾ ਹੋਇਆ ਜਿੰਨਾ ਲੋਕਾਂ ਨਾਲ ਧੱਕਾ ਹੋਇਆ ਬੀਆ ਨੂੰ ਪੁੱਛੋ ਕੋਈ ਨਾ ਕੋਈ ਪ੍ਰੋਸੀਜਰ ਹੈਗਾ ਜਿੰਨਾਂ ਨਾਲ ਧੱਕਾ ਹੋਇਆ ਬਾਅਦ ਮੇਰੀ ਵੀ ਉੱਚੀ ਹੋ ਸਕਦੀ ਹੈ ਜਿੰਨੀ ਮਰਜ਼ੀ ਕਰ ਲਓ ਹਾਂ ਤੁਸੀਂ ਵੀ ਕਰ ਲਓ ਜਿੰਨੀ ਮਰਜ਼ੀ ਕਰ ਲਓ ਜਿੰਨੀ ਕਰ ਲਓ ਪਲੀਜ਼ ਸੁਣ ਮੇਰੀ ਬੇਨਤੀ ਜਿੰਨੀ ਮਰਜ਼ੀ ਕਰ ਲਓ ਤੁਸੀਂ ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼ ਠੀਕ ਹੈ ਨਾ ਕਾਈਂਡਲੀ ਜੇ ਪੀਸਫੁਲ ਹੀ ਬੈਠੇ ਹੋ ਬੈਠੇ ਰਹੋ ਸਪੀਕਰ ਦੇ ਉਰੇ ਪਰਮਿਸ਼ਨ ਨਹੀਂ ਹੈਗੀ ਨਹੀਂ ਤੁਸੀਂ ਤੁਸੀਂ ਇੰਦਾਨ ਪੁੱਛ ਕੇ ਤੁਹਾਡੇ ਨਾਲ ਰੋਸ ਹੋਇਆ ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਮਿਲਾ ਦਿੰਨੇ ਆ ਕੋਈ ਪੰਜ ਜਣੇ ਚੱਲੋ ਆਫਿਸੋਂ ਬੈਠੇ ਨੇ ਤੁਹਾਨੂੰ ਮਿਲਾ ਦਿੰਨੇ ਆ ਤੁਸੀਂ ਅਪਲੀਕੇਸ਼ਨ ਦਿੱਤੀ ਕਿੰਨੇ ਦਿਨ ਹੋ ਗਏ ਨੇ ਅਸੀਂ ਕੋਈ ਦਿੱਤੀ ਸਾਹਿਬ ਅਸੀਂ ਕੋਈ ਅਸੀਂ ਪ੍ਰੋਸੀਜਰ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਅਸੀਂ ਪ੍ਰੋਸੀਜਰ ਪੂਰਾ ਕੀਤਾ ਨੂੰ ਲੱਗਦਾ ਹੈ ਅਸੀਂ ਮਿਲ ਕੇ ਕੀਤੀ ਆ ਮਿਲ ਕੇ ਆਏ ਪਟੀਸ਼ਨ ਦਿੱਤੀ ਹੈ ਡੀਸੀ ਸਾਹਿਬ ਨੂੰ ਮਿਲ ਕੇ ਆਏ ਉਹ ਤੋਂ ਬਾਅਦ ਫਿਰ ਰਿਮਾਈਂਡਰ ਦਿੱਤਾ ਹੈ ਦੇ ਉਸ ਤੋਂ ਬਾਅਦ ਵੀ ਕੋਈ ਪ੍ਰਸ਼ਾਸਨ ਨਾ ਕਰੇ ਤੁਸੀਂ ਸਾਨੂੰ ਦਮਕੇ ਮਾਰਨੇ ਆ ਮੇਰੀ ਗੱਲ ਸੁਣੋ ਮੈਂ ਦਮਕੇ ਨਹੀਂ ਮਾਰ ਰਿਹਾ ਤੁਸੀਂ ਤੱਕਾ ਨਹੀਂ ਮਾਰ ਰਿਹਾ ਜੀ ਮੇਰੀ ਗੱਲ ਸੁਣੋ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੇਜੇ ਦੀ ਗੱਲ ਕਰਦਾ ਉਹਦੇ ਨਾਲ ਮੈਂ ਉਹ ਲੇਜੇ ਦੀ ਗੱਲ ਕਰਦਾ ਮੈਂ ਦਮਕਾ ਨਹੀਂ ਮਾਰ ਰਿਹਾ ਕਿਹੜਾ ਲੇਜਾ ਸਾਡਾ ਮੈਂ ਮੈਂ ਤੁਹਾਡੀ ਨਾਲ ਉੱਚੀ ਕਿਉਂ ਬੋਲ ਰਹੇ ਹੋ ਫਿਰ ਉੱਚੀ ਕਿਉਂ ਬੋਲ ਰਹੇ ਹੋ ਤੁਸੀਂ ਮੈਂ ਤੇਰੇ ਸਾਹਮਣੇ ਹੀ ਤੁਹਾਡੇ ਖੜਾ ਉੱਚੀ ਬੋਲਣਾ ਫਿਰ ਬੋਲ ਲਓ ਕੁਛ ਉੱਚੀਆ ਬੋਲਦੇ ਜਿਹੜਾ ਬੀਕਰਾ ਬੋਲ ਰਿਹਾ ਜਿਹੜਾ ਬੰਦਾ ਜਿਹੜੇ ਲੈਜੇ ਦੀ ਮਰਨਾ ਦਾ ਬੋਲ ਰਿਹਾ ਉਹਦੇ ਨਾਲ ਮੈਂ ਉਹੀ ਲੈਜੇ ਦੀ ਗੱਲ ਕਰੂੰਗਾ ਤੁਸੀਂ ਜਿਹੜੇ ਮਰਜੀ ਲੈਜੇ ਦਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਦੀ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਦੀ ਗੱਲ ਕਰੂੰਗਾ ਲੈਜੇ ਦੀ ਗੱਲ ਕਰੋ ਹਰ ਤੁਹਾਡਾ ਜਿਹੜਾ ਹੈਗਾ ਆ ਤੁਹਾਡਾ ਲੈਜਾ ਤੁਸੀਂ ਚਲੋ ਜੀ ਇੱਕ ਤੁਸੀਂ ਇੱਕ ਮਲਾਜੋ ਤੁਹਾਡਾ ਲੈਜਾ ਜਿਹੜਾ ਹੈਗਾ ਆ ਉਹ ਮਲਾਜਮ ਵਾਲਾ ਹੋਣਾ ਚਾਹੀਦਾ ਹਲੋ ਤੁਸੀਂ ਆਮ ਬੰਦੇ ਨਹੀਂ ਕੇ ਹਲੋ ਤੁਸੀਂ ਆਮ ਬੰਦੇ ਨਹੀਂ ਕੇ ਹਾਂਜੀ ਗੁੱਡ ਮਾਰਨਿੰਗ ਜੀ ਹਾਂਜੀ ਹਾਂਜੀ ਸਹੀ ਹੈ ਕਿਸਕੇ ਬਾਰੇ ਮੈਂ ਜੀ ਕੋਈ ਜਾਨੀ ਪੁੱਛਾ ਮੈਂ ਬ੍ਰਦਰ ਆਪਕੋ 5 ਮਿੰਟ ਤੱਕ ਕਰਦਾ 5 ਤੁਸੀਂ ਆਮ ਬੰਦੇ ਨਹੀਂ ਹੈ ਸੁਖਨਾਦ ਜੀ ਸੇਪੀ ਸਾਹਿਬ ਮੇਰੀ ਗੱਲ ਸੁਣੋ ਤੁਸੀਂ ਮੇਰੇ ਨਾਲ ਆਮ ਬੰਦੇ ਨਹੀਂ ਹੈ ਕਿ ਆਪਾਂ ਆਮ ਬੰਦੇ ਇੱਕ ਦੂਜੇ ਨਾਲ ਲੜਨ ਲੱਗੇ ਤੁਸੀਂ ਮਲਾਜਮ ਹੋ ਸਰਕਾਰ ਦੇ ਮੈਂ ਤੁਹਾਡੇ ਨਾਲਆਂ ਕਈ ਮर्याਦਾ ਨੇ ਮੈਂ ਮर्याਦਾ ਦੀ ਰਹਿਣੀ ਆ ਸਾਡੀ ਜਿਹੜੀ ਮर्याਦਾ ਮੈਂ ਤੁਹਾਡੇ ਕੋਲ ਆ ਗਿਆ ਸਾਡੀ ਨੂੰ ਛਡੋ ਜੇ ਸਾਡੀ ਕੋਈ ਮर्याਦਾ ਗਲਤ ਹੈ ਸਾਡੇ ਤੇ ਕਾਰਵਾਈ ਕਰਦੇ ਹੋ ਪਰ ਇਹ ਨਹੀਂਗਾ ਕਿ ਤੁਸੀਂ ਕਹੋ ਜੀ ਤੇ ਸੁਣੋ ਮੇਰੀ ਗੱਲ ਸੁਣੋ ਮੇਰੀ ਗੱਲ ਜੇ ਤੁਸੀਂ ਮੈਨੂੰ ਕਿਸ ਅਵਾਜ਼ ਚ ਕਹੋਗੇ ਜੇ ਮੇਰੀ ਤੁਹਾਨੂੰ ਲੱਗਦਾ ਮੈਂ ਤੁਹਾਡੀ ਇਹ ਤੁਹਾਨੂੰ ਲੱਗਦਾ ਮੈਂ ਤੁਹਾਡੀ ਕੋਈ ਗੱਲ ਖੰਦ ਕਰ ਰਿਹਾ ਤੁਸੀਂ ਕਾਰਵਾਈ ਕਰੋ ਗੱਲ ਜਿਹੜੀ ਤੁਸੀਂ ਕਰ ਰਹੇ ਸੀ ਮੈਂ ਤੁਹਾਨੂੰ ਦੱਸ ਨਹੀਂ ਪਰ ਆਹ ਗੱਲ ਗੱਲ ਦੱਸਤੀ ਕਿ ਮੈਂ ਤੁਹਾਡੇ ਸਾਹਮਣੇ ਖੜਾ ਹਾਂ ਮੇਰੀ ਗੱਲ ਬੜੀ ਜਾਨੇ ਹੋ ਬੜੀ ਆਰਾਮ ਨਾਲ ਗੱਲ ਸੁਣੋ ਕਿ ਜਿਹੜੀ ਤੁਸੀਂ ਕਹਿੰਦੇ ਹੋ ਜਿਹੜੇ ਰਹਿਦੇ ਨਾਲ ਤੁਸੀਂ ਗੱਲ ਕਰੋਗੇ ਮੈਂ ਕਰੂੰਗਾ ਤੁਸੀਂ ਮਲਾਜੋ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕੋਨ ਸਾਰੇ ਮਲਾਜ਼ਮਾਂ ਦੇ ਫਿਰ ਹਿਊਮਨ ਰਾਈਟ ਨਹੀਂ ਹੈਗੇ ਹਿਊਮਨ ਰਾਈਟ ਨਹੀਂ ਹੈਗੇ ਫਿਰ ਕੀ ਹੈ ਮਲਾਜ਼ਮਾਂ ਨੂੰ ਦੂਜੀ ਬੰਦੋਂ ਵੀ ਜੀਵਨੋਂ ਵੀ ਤੁਸੀਂ ਘਰ ਵਿੱਚ ਕਰਦੇ ਮੈਂ ਮਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ ਮੈਂ ਜਿਹੜੇ ਲੱਗਦਾ ਗੱਲ ਕਰ ਰਿਹਾ ਤੁਸੀਂ ਘੇਰੋ ਤੁਸੀਂ ਸਾਡੇ ਨਾਲ ਧੱਕਾ ਕਰੋਗੇ ਮੈਂ ਨਹੀਂ ਧੱਕਾ ਕਰ ਰਿਹਾ ਜੀ ਜੀ ਤੁਹਾਡਾ ਸਪੀਕਰ ਬੰਦੇ ਵਾਰ ਪੁੱਛ ਲਿਆ ਨਹੀਂ ਤੁਹਾਡਾ ਸਪੀਕਰ ਨਹੀਂ ਲੱਗੇਗਾ ਜੀ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਘੇਰੋ ਧੱਕਾ ਹੈ ਨਾ ਤੁਹਾਡਾ ਹਾਂ ਜੀ ਟੱਕਾ ਨਹੀਂ ਆ ਜੀ ਰੂਲ ਇਹ ਰੂਲ ਕਿਹੜਾ ਆ ਸਟicker ਨਹੀਂ ਲੱਗੂਗਾ ਜੀ ਨਹੀਂ ਰੂਲ ਕਿਹੜਾ ਆ ਸਟicker ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪ੍ਰੋਟੈਕਸ਼ਨ ਹੋਈ ਆ ਇਹ ਰੂਲ ਆ ਜੀ ਇਹ ਰੂਲ ਆ ਦੋ ਨੰਬਰ ਤੇ ਲੈਕਚਰ ਹੋਈ ਆ ਰੂਲ ਆ ਜੀਤੀ ਸਾਹਿਬ ਸਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਆ ਪਰਸੋਂ ਦੀ ਉਹ ਰੂਲ ਹੈ ਹੱਲ ਦਾ ਸੈਦਪੁਰੇ ਪੰਜ ਕੁੱਟਿਆ ਹੋਇਆ ਹਸਪਤਾਲ ਪਿਆ ਕੋਈ ਕਾਰਵਾਈ ਨਹੀਂ ਉਹ ਰੂਲ ਹੈ 51 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ ਉਹ ਰੂਲ ਨੇ ਰੂਲਾ ਤੇ ਆਉਂਗੇ ਮੈਂ ਵੀ ਵਕੀਲ ਆ ਕੋਈ ਗੱਲ ਨਹੀਂ ਫਿਰ ਕਰਕੇ ਮੈਨੂੰ ਮੈਨੂੰ ਰੂਲਣਾ ਸਿਖਾਓ ਮੈਂ ਬੁੱਢਾ ਝੱਲ ਕੇ ਮੈਂ ਬੁੱਢਾ ਚ ਰਹਿ ਕੇ ਕੰਮ ਕਰਦਾ ਆ ਔਰ ਮੈਨੂੰ ਦੇ ਤੁਸੀਂ ਕਹੋ ਪੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ ਮੈਂ ਨਹੀਂ ਦਬਦਾ ਤੁਸੀਂ ਦਵਾ ਰਹੇ ਨਹੀਂ ਜੀ ਬਿਲਕੁਲ ਨਹੀਂ ਦਵਾ ਰਹੇ ਅਜੀ ਤੁਹਾਨੂੰ ਡਿਫਟੀ ਸਾਹਿਬ ਕਹ ਕੇ ਗੱਲ ਕਰਦੇ ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿੰਦਾ ਮੇਰੀ ਗੱਲ ਸੁਣੋ ਡੋਨਟ ਟ੍ਰਾਈ ਟੂ ਟਵਿਸਟ ਗੱਲਾਂ ਨੂੰ ਟਵਿਸਟ ਨਾ ਕਰੋ ਟਵਿਸਟ ਨਾ ਕਰੋ ਟਵਿਸਟ ਨਹੀਂ ਕਰਦੇ ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਉਹਦਾ ਜਵਾਬ ਦੇ ਰਿਹਾ ਹਾਂ ਇੱਕ ਚੋੜਿਆ ਹੋਇਆ ਨਮਾਇਦਾ ਤੁਹਾਨੂੰ ਉਹਦਾ ਵੀ ਨਹੀਂ ਪਤਾ ਸੋਚ ਕਰਕੇ ਮੈਂ ਸਮਝਦਾ ਹਾਂ ਮੈਂ ਸਮਝਦਾ ਹਾਂ ਸਾਰਾ ਕੁਝ ਇਸ ਗੱਲ ਨੂੰ ਚਲੋ ਜੀ ਹੁਣ ਮੈਂ ਇੱਕ ਮੇਰੀ ਗੱਲ ਸੁਣ ਲਓ ਮੈਂ ਇੱਕ ਡਿਪਟੀ ਸਾਹਿਬ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਜਾਂ ਤਾਂ ਤੁਸੀਂ ਨਵੇਂ ਅਥਰਿਓ ਚੰਗੇ ਅਥਰ ਹੋ ਸਕਦੇ ਹੋ ਪਰ ਜਿਹੜਾ ੱਤਕਾ ਛੋੜੀ ਸਬ ਡਿਵੀਜ਼ਨ ਚ ਹੋ ਰਿਹਾ ਹੈ ਉਹ ੱਤਕਾ ਸਮਝੋ ਉਤਾ ਕੇ ਨੂੰ ਸਮਝੋ 57 51 ਇੱਕ ਤਰਫਾ ਹੁੰਦੀ ਹੈ ਬੁਲੇਪੁਰ ਦੇ ਵਿੱਚ 57 51 ਇੱਕ ਤਰਫਾ ਹੋਈ ਹੈ ਬਡਾਣੀ ਮਾਈ ਕੀ 57 51 ਇੱਕ ਤਰਫਾ ਹੋਈ ਹੈ ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਇਹ ਜਿਹੜਾ ਕੰਮ ਇਸ ਹਲਕੇ ਦੇ ਵਿੱਚ ਸਾਡੇ ਸਿਆਸੀ ਪਾਰਟੀਆਂ ਸਾਡੇ ਵਿਰੋਧੀਆਂ ਨੇ ਮੌਜੂਦਾ ਸਰਕਾਰ ਨੇ ਸ਼ੁਰੂ ਕੀਤਾ ਉਹਦੇ ਚ ਪਾਰਟੀ ਨਾ ਬਣੋ ਤੁਸੀਂ ਸਾਡੇ ਨਾਲ ਕਹਿੰਦੇ ਹੋ ਨਾ ਤੁਹਾਨੂੰ ਸਾਡੀ ਆਵਾਜ਼ ਉੱਚੀ ਲੱਗੀ ਹੈ ਅਸੀਂ ਆਵਾਜ਼ ਕਹਾਂਗੇ ਬਿਲਕੁਲ ਨੀਵੀਂ ਲੈ ਜਾਵਾਂਗੇ ਪਰ ਸਾਨੂੰ ਕਿਤੇ ਨਾ ਕਿਤੇ ਸਾਨੂੰ ਨਿਆਂ ਦੋ ਅਸੀਂ ਤੁਹਾਡੇ ਤੋਂ ਨਿਆਂ ਦੀ ਉਮੀਦ ਕਰਦੇ ਆਂ ਉਮੀਦ ਹੁਣ ਮੈਂ ਬੋਲਾਂ ਪਲੀਜ਼ ਤੁਹਾਡੀ ਗੱਲ ਨਾਲ ਨੈਪ ਸਾਹਿਬ ਤੁਹਾਡੇ ਆਉਣ ਤੋਂ ਪਹਿਲਾਂ ਵੀ ਜਿਹੜੇ ਤੁਹਾਡੇ ਇੱਥੇ ਬੈਠੇ ਸਾਰੇ ਬੰਦੇ ਜਦੋਂ ਜੱਟ ਜੀ ਕਿਸੀ ਬੰਦੇ ਬੰਦੇ ਸਭ ਥੱਕਾ ਹੋਇਆ ਹੈ ਜਾਂ ਕੁਝ ਹੋਇਆ ਹੈ ਇਹ ਮੈਕਮੇ ਜਿੱਥੇ ਜਿਹੜੇ ਜਿਹੜਾ ਨੂੰ ਬੁਲਾ ਲਓ ਜੀ ਇੱਕ ਮਿੰਟ ਡੀਆ ਨੂੰ ਇੱਥੇ ਹੁਣ ਕਿੰਨਾ ਟਾਈਮ ਲੱਗਣਾ ਐਨੇ ਜੋ 200 ਬੰਦਾ ਪੁਲਿਸ ਦਾ ਔਰ ਤੁਸੀਂ ਇੱਥੇ ਖੜੇ ਜਦੋਂ ਜਿੰਨੇ ਵੀ ਹੈਗੇ ਸਾਨੂੰ ਨਹੀਂ ਪਤਾ ਕਿਥੇ ਖੜੇ ਆ ਫਿਰ ਐਵੇਂ ਨਾ ਵੱਡੀਆਂ ਵੱਡੀਆਂ ਸਟੇਟਮੈਂਟਸ ਲਾ ਨਹੀਂ ਨਹੀਂ ਸਾਡਾ ਸਾਤਾ ਤੇ ਖੜੀ ਆ ਸਾਨੂੰ ਨਹੀਂ ਪਤਾ ਇਧਰ ਇੱਕ ਵਾਰ ਇਹਨਾਂ ਨੂੰ 200 ਬੰਦਾ ਦਿਖਾ ਦਿਓ ਨਹੀਂ ਤੁਸੀਂ ਤੁਸੀਂ ਪਾਸੇ ਵੀ ਕੀਤਾ ਹੋਇਆ ਸਾਡਾ ਪਾਸੇ ਹੋਰ ਸਾਹਮਣੇ ਖੜੀ ਆ ਤੁਹਾਨੂੰ ਕੁਝ ਨਹੀਂ ਕਰਨ ਦਾਗਰਤਾ ਦੀ ਗੱਲਾਂ ਦਾ ਨਹੀਂ ਨਹੀਂ ਕਰਨ ਦਾ ਹਾਂਜੀ ਬੇਨਤੀ ਹਾਂ ਸਰ ਬੇਨਤੀ